ਸਤਿ ਸ਼੍ਰੀ ਅਕਾਲ ਬਾਈ ਜੀ। ਆਹ ਤੁਹਾਨੂੰ ਦੇਖਣ ਨੂੰ ਸਿੰਗਲ ਪੋਰਸ਼ਨ ਦੀ ਕੋਠੀ ਲੱਗਦੀ ਹੋਣੀ, ਡਿਜ਼ਾਈਨ ਬਹੁਤ ਸੋਹਣਾ ਦਿੱਤਾ ਹੈ, ਫਰੰਟ ਬਹੁਤ ਸੋਹਣਾ ਬਣਿਆ ਹੋਇਆ ਇਹਦਾ, ਪਰ ਇਹ ਹੈ ਡਬਲ ਪੋਰਸ਼ਨ ਹੈਗੀ। ਉੱਪਰ ਪੌੜੀਆਂ ਜਾਂ ਨਹੀਂ ਛੱਤੀਆਂ ਕੱਲੀਆਂ, ਜਾਂ ਆਪਾਂ ਪਾਣੀ ਵਾਲੀ ਟੈਂਕੀ ਕਹਿ ਸਕਦੇ ਹਾਂ, ਪਰ ਉੱਪਰ ਚੁਬਾਰਾ ਵੀ ਹੈਗਾ। ਚੁਬਾਰਾ ਤੁਹਾਨੂੰ ਦਿਖਾਵਾਂਗੇ, ਛੋਟਾ ਜਿਹਾ ਚੁਬਾਰਾ ਬਣਾਇਆ, 400 ਸਕੁਅਰ ਫੁੱਟ ਏਰੀਆ ਜੀ ਤਾਂ ਥੱਲੇ ਹੈਗਾ 1000 ਸਕੁਅਰ ਫੁੱਟ ਏਰੀਆ। ਤੇ ਬਾਈ ਨੇ ਸਾਹਮਣੇ ਫਰੰਟ ਤੇ ਨਾ ਇੱਕ ਹੋਰ ਚੀਜ਼ ਦਿਖਾਉਣੀ ਤੁਹਾਨੂੰ ਖਾਸ, ਆਪਣੀ ਮਾਂ ਬੋਲੀ ਨਾਲ ਜੁੜੀ ਹੋਈ 35 ਅੱਖਰ ਛਾਪੇ ਹੋਏ ਆ ਊੜੇ ਐੜੇ ਦੇ ਬਾਈ। ਉਹ ਦੇਖੋ ਪ੍ਰਿੰਟ ਬਣਾਇਆ ਹੋਇਆ, ਉੱਪਰ ਪੰਜਾਬ ਦਾ ਨਕਸ਼ਾ ਜੀ। ਤੇ ਤੁਹਾਨੂੰ ਕੋਠੀ ਉੱਪਰ ਤੋਂ ਵੀ ਦਿਖਾਵਾਂਗੇ, ਵਿੱਚੋਂ ਵੀ ਦਿਖਾਉਣੇ ਆ। ਆਹ ਇੱਕ ਜੋ ਫਰੰਟ ਤੇ ਜਾਲੀ ਲਾ ਕੇ ਲੁੱਕ ਦਿੱਤੀ ਹੈ, ਮੂਹਰੇ ਵਾਧਾ ਜਿਹਾ ਕੱਢਿਆ ਹੋਇਆ ਬਾਈ, ਇਹਦੇ ਨਾਲ ਬਹੁਤ ਸੋਹਣੀ ਲੱਗਦੀ ਹੈ ਕੋਠੀ ਉੱਪਰ ਜਾਲੀ ਲਾ ਕੇ। ਤੇ ਤੁਸੀਂ ਦੇਖ ਹੀ ਲਈ ਸਾਹਮਣੇ ਹੋ ਨਾ ਫਰੰਟ ਤੋਂ। ਆਹ ਦੇਖੋ ਜੀ, ਆਹ 35 ਲਿਖੀ ਹੋਈ ਹੈ ਇੱਥੇ ਊੜਾ ਐੜਾ। ਤੇ ਅੰਦਰੋਂ ਤੁਹਾਨੂੰ ਦਿਖਾਉਣੇ ਸਾਰੀ ਕੋਠੀ। ਤੇ ਬਾਈ ਫਰੰਟ ਬਹੁਤ ਘੈਂਟ ਲੱਗਦਾ, ਦੱਸਿਓ ਕਮੈਂਟਾਂ 'ਚ ਤੁਹਾਨੂੰ ਕਿਵੇਂ ਲੱਗਿਆ ਫਰੰਟ। ਤੇ ਆ ਜਾਓ ਜੀ, ਐਂਟਰ ਹੁੰਨੇ ਆ ਕੋਠੀ 'ਚ ਆਪਾਂ। ਲੈਫਟ ਸਾਈਡ ਆ ਗਏ ਜੀ, ਇੱਧਰ ਆ ਗਿਆ ਡਰਾਇੰਗ ਰੂਮ ਜੀ। ਇਹ ਬਹੁਤ ਸੀਮਤ ਜਿਹਾ ਡਰਾਇੰਗ ਰੂਮ ਹੈ, 10 ਬਾਏ 12 ਦਾ ਡਰਾਇੰਗ ਰੂਮ ਹੈ ਜੀ। ਤੇ ਬਹੁਤ ਸੋਹਣੀ ਕੋਠੀ ਬਣਾਈ ਹੋਈ ਹੈ ਬਈ, 1400 ਸਕੁਅਰ ਫੁੱਟ ਏਰੀਆ ਜੀ। ਤੇ ਲਾਗਤ ਤਾਂ ਜੇ ਲੱਗੀ ਜਾਂਦੇ ਬਾਈ ਹੋਰੀ ਕਹਿੰਦੇ, ਆਪਾਂ ਤੁਹਾਨੂੰ ਜਸਟ ਇੱਕ ਕੋਠੀ ਵਿੱਚੋਂ ਦਿਖਾ ਦਿੰਨੇ ਆ ਵੀ ਚਲੋ ਕਿਸੇ ਭਰਾ ਦੇ ਨਾ ਨਕਸ਼ਾ ਵਗੈਰਾ, ਕੋਈ ਕਮਰਾ ਆਪਾਂ ਇੱਧਰ ਉੱਧਰ ਕਰਨਾ ਹੁੰਦਾ ਸਕੀਮ ਨਾਲ, ਵੀ ਆਪਾਂ 1000 ਸਕੁਅਰ ਫੁੱਟ ਨੀਚੇ ਬਣਾਉਣਾ, ਵੀ ਆਪਾਂ ਐਂ ਜੇ ਬਣਾ ਲਈਏ, ਆਪਣੀ ਇਹੀ ਮਕਸਦ ਹੁੰਦਾ। ਆਹ ਰਸੋਈ ਆ ਗਈ ਜੀ, ਇਹ ਵੀ ਸੀਮਤ ਜਿਹੇ ਏਰੀਏ 'ਚ ਹੈ, ਬਹੁਤ ਵਧੀਆ। ਰਸੋਈ ਆ ਗਈ ਇੱਧਰ ਤੇ ਖੁੱਲ੍ਹੀ ਕੋਠੀ ਹੈ ਬਾਈ। ਤੇ ਬੈੱਡਰੂਮ ਥੋੜ੍ਹੇ ਛੋਟੇ ਰੱਖੇ ਹੋਏ ਨੇ, ਕੋਈ ਜ਼ਿਆਦਾ ਵੱਡੇ ਨਹੀਂ। ਆਹ ਦੇਖੋ ਲੈਂਥ ਲੰਮੀ ਹੈ, 10 ਬਾਏ 12 ਦਾ ਹੀ ਆ ਹੈਗਾ। ਤੇ ਬਾਈ ਬਹੁਤ ਸੋਹਣੇ, ਮੰਨ ਕੇ ਚੱਲੋ ਵੀ ਵਧੀਆ ਸੀਮਤ ਜਿਹੇ ਬੈੱਡਰੂਮ ਨੇ, ਓਡਾ ਕੁ ਡਰਾਇੰਗ ਰੂਮ ਆ ਗਿਆ। ਦੋ ਬੈੱਡਰੂਮ ਨੇ ਬਾਈ ਇਹਦੇ 'ਚ। ਪਹਿਲਾਂ ਇੱਕ ਤੁਸੀਂ ਦੇਖ ਲਿਆ, ਇੱਕ ਕਿਚਨ ਦੇਖ ਲਿਆ, ਇੱਕ ਡਰਾਇੰਗ ਰੂਮ ਦੇਖ ਲਿਆ। ਆਹ ਤੁਹਾਨੂੰ ਦਿਖਾਉਣੇ, ਇੱਧਰ ਆ ਜਾਓ। ਇਹ ਵਾਸ਼ਰੂਮ ਹੈ ਜੀ, ਕਾਮਨ ਵਾਸ਼ਰੂਮ ਰੱਖਿਆ ਹੋਇਆ ਇਹਦੇ 'ਚ ਇੱਕ ਸਾਰੇ ਪਰਿਵਾਰ ਵਾਸਤੇ। ਸਾਰੇ ਬੈੱਡਰੂਮਾਂ ਨੂੰ ਵਾਸ਼ਰੂਮ ਨਹੀਂ ਅਟੈਚ ਹੈਗੇ, ਕਿਸੇ ਨਾਲ ਵੀ ਨਹੀਂ ਅਟੈਚ, ਇਹਨੂੰ ਸਾਰੇ ਯੂਜ਼ ਕਰ ਸਕਦੇ ਇੱਥੋਂ। ਇੱਕ ਆ ਗਿਆ ਬੈੱਡਰੂਮ ਜੀ, ਦੋ ਬੈੱਡਰੂਮ, ਕਿਚਨ ਹੋ ਗਿਆ ਜੀ, ਇੱਕ ਡਰਾਇੰਗ ਰੂਮ ਹੋ ਗਿਆ ਜੀ। ਅਕਸਰ ਜ਼ਿਆਦਾਤਰ 1000 1100 ਸਕੁਅਰ ਫੁੱਟ ਏਰੀਏ 'ਚ ਇੰਨਾ ਕੁਛ ਬਣਾਇਆ ਜਾਂਦਾ। ਇੱਕ ਬੈੱਡਰੂਮ ਆ, ਦੋ ਬੈੱਡਰੂਮ ਸੌਰੀ, ਤੇ ਇੱਕ ਵਾਸ਼ਰੂਮ ਹੋ ਜਾਂਦਾ ਜੀ, ਕਿਚਨ ਹੋ ਜਾਂਦਾ, ਡਰਾਇੰਗ ਰੂਮ ਹੋ ਜਾਂਦਾ। ਲੌਬੀ ਦਾ ਏਰੀਆ ਬਹੁਤ ਖੁੱਲ੍ਹਾ ਗਾ ਤੇ ਰੌਸ਼ਨੀ ਬਹੁਤ ਪੈਂਦੀ ਹੈ ਬਾਈ। ਤੇ ਇੱਕ ਚੀਜ਼ ਉੱਪਰ ਲੈ ਜਾ ਕੇ ਤੁਹਾਨੂੰ ਦਿਖਾਉਣੇ ਆ ਬਾਈ। ਤੇ ਆ ਪੌੜੀਆਂ 'ਚ ਆਪਾਂ ਐਂਟਰ ਹੁੰਦੇ ਆ। ਇੱਕ ਨਾ ਉੱਪਰ ਬਾਈ ਨੇ ਸਿੰਗਲ ਪੋਰਸ਼ਨ ਬਣਾਉਣਾ ਸੀ, ਕਹਿੰਦੇ ਵੀ ਸਿੰਗਲ ਤੋਂ ਬਾਅਦ ਬਾਈ ਕਹਿੰਦਾ ਵੀ ਯਾਰ ਡਬਲ ਪੋਰਸ਼ਨ ਬਣਾ ਲੈਂਦੇ ਆ, ਬਣ ਜੂਗਾ ਨਾਲੇ ਤਾਂ, ਤੇ ਨਾਲੇ ਚੁਬਾਰਾ ਬਣਾ ਲਾਂਗੇ ਕੱਲ੍ਹ ਨੂੰ ਇੱਥੇ ਬੈੱਡ ਵਗੈਰਾ ਲੱਗਣੇ ਹੁਣ। ਹੈ ਛੋਟਾ ਜਿਹਾ, ਪਰ ਇਹਦੇ 'ਚ ਬੈੱਡ ਆਰਾਮ ਨਾਲ ਲੱਗ ਸਕਦੇ ਆ, ਬੈੱਡਰੂਮ ਬਣ ਸਕਦਾ ਉੱਪਰ ਵਧੀਆ, ਨਾਲੇ ਲੁੱਕ ਜ਼ਿਆਦਾ ਦਿੰਦੀ ਹੈ ਕੋਠੀ ਇਹ ਚੀਜ਼ ਨਾਲ। ਤੇ ਆਹ ਬਰਾਂਡਾ ਕੱਟਤਾ ਬਾਈ ਛੋਟਾ ਜਿਹਾ ਅੱਗੇ, ਹੈ ਨਾ।
ਤੇ 4-5 ਫੁੱਟ ਦਾ ਬਰਾਂਡਾ ਬਾਈ ਅੱਗੇ। ਬਹੁਤ ਵਧੀਆ ਬਾਈ। ਕਮੈਂਟਾਂ 'ਚ ਜ਼ਰੂਰ ਦੱਸਿਓ ਕਿਵੇਂ ਲੱਗਿਆ ਕੋਠੀ ਦਾ ਡਿਜ਼ਾਈਨ ਤੁਹਾਨੂੰ। ਤੇ ਨਵੀਆਂ ਨਵੀਆਂ ਕੋਠੀਆਂ ਦੇ ਵੀਡੀਓ ਦੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਤੇ Instagram ਤੇ ਵੀ ਆਪਣਾ ਪੇਜ ਹੈ ਜੀ ਹੋਮ ਡਿਜ਼ਾਈਨਰ 908, ਉਹਨੂੰ ਵੀ ਬਾਈ ਫੋਲੋ ਕਰ ਲਿਓ। ਤੇ ਆਹ ਦੇਖੋ ਜੀ, ਉੱਪਰ ਪੰਜਾਬ ਦਾ ਨਕਸ਼ਾ ਬਣਿਆ ਤੇ ਬਾਈ ਬਹੁਤ ਸੋਹਣਾ ਲੱਗਿਆ ਆਪਾਂ ਨੂੰ ਤਾਂ ਨਕਸ਼ਾ ਇਹ। ਤੇ ਕਹਿਣ ਦਾ ਮਤਲਬ ਵੀ ਉੱਪਰ ਬਾਈ ਆਪਾਂ ਪੌੜੀਆਂ ਵੀ ਛੱਤ ਦੇ ਆ ਨਾ, ਤੇ ਨਾਲ ਬਾਈ ਨੇ ਇੱਕ ਆਪਸ਼ਨ ਦੇ ਦਿੱਤੀ ਚੁਬਾਰੇ ਦੀ। ਕੱਲ੍ਹ ਨੂੰ ਕੋਈ ਗੈਸਟ ਵਗੈਰਾ ਆਉਂਦਾ ਤਾਂ ਉੱਥੇ ਇੱਕ ਬੈੱਡ ਲੱਗ ਕੇ ਨਾ ਬੈੱਡਰੂਮ ਵਧੀਆ ਕੰਮ ਦੇ ਸਕਦਾ ਉੱਪਰ। ਤੇ ਬਾਈ ਕਿਵੇਂ ਲੱਗੀ ਵੀਡੀਓ, ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ ਤੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ ਜੀ, ਇੱਕ ਵਾਰੀ ਫੇਰ ਕਹਿੰਦੇ ਆ। ਤੇ ਤੁਹਾਨੂੰ ਇਦਾਂ ਦੀਆਂ ਕੋਠੀਆਂ ਦੇਖਣ ਨੂੰ ਮਿਲਣਗੀਆਂ ਆਪਣੇ ਪੇਜ ਤੇ। ਧੰਨਵਾਦ ਜੀ।